ਸਵਾਗਤ ਹੈ ਤੁਹਾਡਾ Alfaz punjabi kahaniya channel ਤੇ। ਲੈ ਕੇ ਹਾਜ਼ਰ ਹੋਏ ਹਾਂ ਆਪਾਂ ਅੱਜ ਇੱਕ ਨਵੀਂ ਕਹਾਣੀ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਸਵੇਰ ਦੇ 11 ਵਜੇ ਦਾ ਟਾਈਮ ਸੀ। ਇੱਕ ਬਜ਼ੁਰਗ ਵਿਅਕਤੀ, ਜਿਸ ਨੇ ਸਾਦੇ ਜਿਹੇ ਕੱਪੜੇ ਪਾ ਰੱਖੇ ਸੀ ਤੇ ਉਹਦੇ ਹੱਥ ਵਿੱਚ ਇੱਕ ਲਿਫਾਫਾ ਸੀ, ਉਹ ਬੈਂਕ ਵਿੱਚ ਆਉਂਦਾ ਹੈ। ਜਿਵੇਂ ਹੀ ਉਹ ਬੈਂਕ ਦੇ ਅੰਦਰ ਜਾਂਦਾ ਹੈ ਤਾਂ ਉੱਥੇ ਮੌਜੂਦ ਸਾਰੇ ਕਰਮਚਾਰੀ ਤੇ ਲੋਕ ਉਹਦੇ ਵੱਲ ਅਜੀਬ ਜਿਹੀਆਂ ਨਜ਼ਰਾਂ ਨਾਲ ਦੇਖਣ ਲੱਗ ਜਾਂਦੇ ਹਨ। ਉਸ ਬਜ਼ੁਰਗ ਆਦਮੀ ਦਾ ਨਾਮ ਰੇਸ਼ਮ ਸਿੰਘ ਹੈ। ਰੇਸ਼ਮ ਸਿੰਘ ਦੇ ਇੱਕ ਹੱਥ ਵਿੱਚ ਸੋਟੀ ਫੜੀ ਹੋਈ ਹੈ ਤੇ ਦੂਜੇ ਹੱਥ ਵਿੱਚ ਇੱਕ ਲਿਫਾਫਾ। ਉਹ ਹੌਲੀ-ਹੌਲੀ ਇੱਕ ਕਾਊਂਟਰ ਵੱਲ ਜਾਣ ਲੱਗਦਾ ਹੈ। ਉਹ ਕਾਊਂਟਰ ਜਿਹੜਾ ਗਾਹਕਾਂ ਲਈ ਸੀ ਤੇ ਉੱਥੇ ਇੱਕ ਮਹਿਲਾ ਕਰਮਚਾਰੀ ਬੈਠੀ ਹੋਈ ਸੀ। ਉਸ ਦਾ ਨਾਮ ਸੰਦੀਪ ਸੀ। ਉਹ ਹੌਲੀ-ਹੌਲੀ ਸੰਦੀਪ ਤੱਕ ਪਹੁੰਚ ਗਏ ਸਨ। ਉਹ ਜਾ ਕੇ ਸੰਦੀਪ ਨੂੰ ਕਹਿੰਦੇ ਹਨ ਕਿ ਦੇਖਿਓ ਮੈਡਮ, ਮੇਰਾ ਖਾਤਾ ਚੰਗੀ ਤਰ੍ਹਾਂ ਚੱਲ ਕਿਉਂ ਨਹੀਂ ਰਿਹਾ? ਇੰਨਾ ਕਹਿ ਕੇ ਰੇਸ਼ਮ ਸਿੰਘ ਉਹ ਲਿਫਾਫਾ ਸੰਦੀਪ ਵੱਲ ਕਰਦਾ ਹੈ, ਪਰ ਸੰਦੀਪ ਉਸ ਨੂੰ ਉਹਦੇ ਕੱਪੜਿਆਂ ਤੋਂ ਜੱਜ ਕਰਦੀ ਹੈ ਤੇ ਕਹਿੰਦੀ ਹੈ, ਬਾਬਾ ਜੀ, ਮੈਨੂੰ ਲੱਗਦਾ ਹੈ ਤੁਸੀਂ ਗਲਤ ਬੈਂਕ ਵਿੱਚ ਆ ਗਏ, ਮੈਨੂੰ ਨਹੀਂ ਲੱਗਦਾ ਤੁਹਾਡਾ ਖਾਤਾ ਇਸ ਬੈਂਕ ਵਿੱਚ ਹੋਵੇਗਾ। ਪਰ ਰੇਸ਼ਮ ਸਿੰਘ ਬੜੀ ਹੀ ਨਿਮਰਤਾ ਨਾਲ ਕਹਿੰਦੇ ਨੇ, ਬੇਟੀ, ਦੇਖ ਤਾਂ ਲੈ, ਹੋ ਸਕਦਾ ਹੈ ਮੇਰਾ ਖਾਤਾ ਇਸੇ ਬੈਂਕ ਵਿੱਚ ਹੋਵੇ। ਇਹ ਸੁਣ ਕੇ ਸੰਦੀਪ ਉਹਨਾਂ ਨੂੰ ਟਾਲਦੀ ਹੋਈ ਕਹਿੰਦੀ ਹੈ, ਬਾਬਾ ਜੀ, ਥੋੜ੍ਹਾ ਟਾਈਮ ਲੱਗੇਗਾ, ਤੁਹਾਨੂੰ ਥੋੜ੍ਹੀ ਦੇਰ ਇੰਤਜ਼ਾਰ ਕਰਨਾ ਪਵੇਗਾ। ਇੰਨਾ ਕਹਿ ਕੇ ਸੰਦੀਪ ਹੋਰਾਂ ਦਾ ਕੰਮ ਕਰਨ ਲੱਗਦੀ ਹੈ ਤੇ ਰੇਸ਼ਮ ਸਿੰਘ ਉੱਥੇ ਹੀ ਖੜ੍ਹਾ ਇੰਤਜ਼ਾਰ ਕਰਦਾ ਰਹਿੰਦਾ ਹੈ। ਰੇਸ਼ਮ ਸਿੰਘ ਕਾਫੀ ਟਾਈਮ ਉੱਥੇ ਖੜ੍ਹਾ ਰਿਹਾ। ਫਿਰ ਉਹ ਸੰਦੀਪ ਨੂੰ ਕਹਿੰਦਾ ਹੈ, ਬੇਟੀ, ਜੇ ਤੈਨੂੰ ਟਾਈਮ ਲੱਗੇਗਾ ਤਾਂ ਤੂੰ ਮੈਨੇਜਰ ਨੂੰ ਫੋਨ ਕਰ ਦੇ, ਮੈਂ ਉਹਨਾਂ ਨੂੰ ਵੀ ਮਿਲਣਾ ਹੈ। ਇਹ ਸੁਣ ਕੇ ਸੰਦੀਪ ਨਾ ਚਾਹੁੰਦੇ ਹੋਏ ਵੀ ਆਪਣਾ ਫੋਨ ਚੁੱਕਦੀ ਹੈ ਤੇ ਮੈਨੇਜਰ ਦਾ ਨੰਬਰ ਮਿਲਾਉਂਦੀ ਹੈ। ਉਹ ਫੋਨ ਕਰਕੇ ਮੈਨੇਜਰ ਨੂੰ ਕਹਿੰਦੀ ਹੈ ਕਿ ਇੱਕ ਬਜ਼ੁਰਗ ਤੁਹਾਨੂੰ ਮਿਲਣਾ ਚਾਹੁੰਦਾ ਹੈ। ਜੇ ਤੁਸੀਂ ਕਹੋ ਤਾਂ ਮੈਂ ਉਹਨੂੰ ਤੁਹਾਡੇ ਕੋਲ ਭੇਜ ਦਿੰਦੀ ਹਾਂ। ਮੈਨੇਜਰ ਕੈਮਰੇ ਵਿੱਚੋਂ ਹੀ ਰੇਸ਼ਮ ਸਿੰਘ ਨੂੰ ਵੇਖਦਾ ਹੈ। ਕੈਮਰੇ ਵਿੱਚੋਂ ਦੇਖ ਕੇ ਮੈਨੇਜਰ ਸੰਦੀਪ ਨੂੰ ਪੁੱਛਦਾ ਹੈ, ਇਹ ਸਾਡੇ ਬੈਂਕ ਦਾ ਕੋਈ ਕਸਟਮਰ ਹੈ ਜਾਂ ਕੋਈ ਐਵੇਂ ਹੀ ਮੂੰਹ ਚੱਕ ਕੇ ਇੱਥੇ ਆ ਗਿਆ ਹੈ?
ਇਸ 'ਤੇ ਸੰਦੀਪ ਕਹਿੰਦੀ ਹੈ, ਸਰ, ਇਸ ਗੱਲ ਦਾ ਤਾਂ ਮੈਨੂੰ ਨਹੀਂ ਪਤਾ, ਪਰ ਇਹ ਤੁਹਾਨੂੰ ਮਿਲਣਾ ਚਾਹੁੰਦਾ ਹੈ। ਇਹ ਸੁਣ ਕੇ ਮੈਨੇਜਰ ਕਹਿੰਦਾ ਹੈ ਕਿ ਇਹੋ ਜਿਹੇ ਲੋਕਾਂ ਲਈ ਮੇਰੇ ਕੋਲ ਬਿਲਕੁਲ ਸਮਾਂ ਨਹੀਂ ਹੈ। ਤੂੰ ਇਹਨਾਂ ਨੂੰ ਇੱਥੇ ਹੀ ਬਿਠਾ ਲੈ, ਥੋੜ੍ਹੀ ਦੇਰ ਇੰਤਜ਼ਾਰ ਕਰੇਗਾ ਤਾਂ ਆਪਣੇ ਆਪ ਚਲਾ ਜਾਵੇਗਾ। ਫੋਨ 'ਤੇ ਜਵਾਬ ਸੁਣ ਕੇ ਸੰਦੀਪ ਰੇਸ਼ਮ ਸਿੰਘ ਨੂੰ ਵੇਟਿੰਗ ਰੂਮ ਵਿੱਚ ਬਿਠਾ ਦਿੰਦੀ ਹੈ। ਰੇਸ਼ਮ ਸਿੰਘ ਵੇਟਿੰਗ ਏਰੀਆ ਵਿੱਚ ਚਲਾ ਜਾਂਦਾ ਹੈ ਤੇ ਉੱਥੇ ਰੱਖੀ ਹੋਈ ਇੱਕ ਕੁਰਸੀ 'ਤੇ ਬੈਠ ਜਾਂਦਾ ਹੈ। ਹਰ ਕੋਈ ਲੰਘਦਾ ਟੱਪਦਾ ਰੇਸ਼ਮ ਸਿੰਘ ਨੂੰ ਹੀ ਦੇਖ ਰਿਹਾ ਸੀ, ਕਿਉਂਕਿ ਉਹ ਬਹੁਤ ਹੀ ਸਧਾਰਨ ਕੱਪੜੇ ਪਾ ਕੇ ਆਏ ਸੀ, ਜਦੋਂ ਕਿ ਇਸ ਬੈਂਕ ਦੇ ਸਾਰੇ ਹੀ ਕਸਟਮਰ ਚੰਗੇ ਸੂਟ ਬੂਟ ਪਾ ਕੇ ਆਉਂਦੇ ਹਨ ਤੇ ਦੇਖਣ ਤੋਂ ਲੱਗ ਵੀ ਨਹੀਂ ਸੀ ਰਿਹਾ ਕਿ ਇਸ ਦਾ ਅਕਾਊਂਟ ਇਸ ਬੈਂਕ ਵਿੱਚ ਹੋਵੇਗਾ। ਇਸ ਬੈਂਕ ਵਿੱਚ ਸ਼ਹਿਰ ਦੇ ਅਮੀਰ ਲੋਕਾਂ ਦੇ ਹੀ ਅਕਾਊਂਟ ਸਨ। ਰੇਸ਼ਮ ਸਿੰਘ ਦੇ ਸਧਾਰਨ ਕੱਪੜਿਆਂ ਕਰਕੇ ਹੀ ਉਹ ਹਰ ਇੱਕ ਦੇ ਆਕਰਸ਼ਣ ਦਾ ਕਾਰਨ ਬਣ ਗਏ ਸਨ। ਹਰ ਕੋਈ ਘੂਰ-ਘੂਰ ਕੇ ਉਹਨਾਂ ਨੂੰ ਦੇਖ ਰਿਹਾ ਸੀ ਅਤੇ ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਕਰ ਰਿਹਾ ਸੀ। ਇਹ ਗੱਲਾਂ ਰੇਸ਼ਮ ਸਿੰਘ ਨੂੰ ਵੀ ਸੁਣਦੀਆਂ ਸਨ, ਪਰ ਉਹ ਚੁੱਪ ਰਹਿੰਦਾ ਹੈ ਅਤੇ ਆਪਣਾ ਨੰਬਰ ਆਉਣ ਦਾ ਇੰਤਜ਼ਾਰ ਕਰਦਾ ਰਹਿੰਦਾ। ਉਹ ਸੋਚਦਾ ਹੈ ਕਿ ਥੋੜ੍ਹੀ ਦੇਰ ਵਿੱਚ ਮੈਨੇਜਰ ਆਵੇਗਾ ਤਾਂ ਉਸ ਨਾਲ ਮੈਂ ਗੱਲ ਕਰ ਲਵਾਂਗਾ। ਇਸ ਬੈਂਕ ਵਿੱਚ ਇੱਕ ਹੋਰ ਕਲਰਕ ਸੀ, ਜਿਸ ਦਾ ਨਾਮ ਅਜੇ ਸੀ। ਅਜੇ ਬਾਹਰ ਗਿਆ ਹੋਇਆ ਸੀ। ਜਿਵੇਂ ਹੀ ਉਹ ਬੈਂਕ ਵਿੱਚ ਆਉਂਦਾ ਹੈ ਤਾਂ ਉਹ ਦੇਖਦਾ ਹੈ ਕਿ ਇੱਕ ਬਜ਼ੁਰਗ ਆਦਮੀ ਵੇਟਿੰਗ ਏਰੀਆ ਵਿੱਚ ਬੈਠਾ ਹੋਇਆ ਹੈ। ਲੋਕ ਉਸ ਦੇ ਵੱਲ ਘੂਰ-ਘੂਰ ਕੇ ਦੇਖ ਰਹੇ ਹਨ ਅਤੇ ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਕਰ ਰਹੇ ਹਨ। ਇਸ ਤੋਂ ਬਾਅਦ ਅਜੇ ਸਿੱਧਾ ਉਸ ਬਜ਼ੁਰਗ ਰੇਸ਼ਮ ਸਿੰਘ ਕੋਲ ਜਾਂਦਾ ਹੈ ਅਤੇ ਉਸ ਨੂੰ ਪੁੱਛਣ ਲੱਗਦਾ ਹੈ ਕਿ ਬਾਬਾ, ਤੂੰ ਕਿਵੇਂ ਆਇਆ? ਤੈਨੂੰ ਇੱਥੇ ਕੀ ਕੰਮ ਹੈ? ਕਿਉਂਕਿ ਅਜੇ ਨੂੰ ਇਹ ਬੁਰਾ ਲੱਗਦਾ ਹੈ ਕਿ ਹਰ ਕੋਈ ਇੱਕ ਬਜ਼ੁਰਗ ਦਾ ਮਜ਼ਾਕ ਬਣਾ ਰਿਹਾ ਸੀ। ਰੇਸ਼ਮ ਸਿੰਘ ਅਜੇ ਨੂੰ ਦੱਸਦਾ ਹੈ ਕਿ ਮੈਂ ਮੈਨੇਜਰ ਨੂੰ ਮਿਲਣਾ ਹੈ, ਮੈਨੂੰ ਉਹਦੇ ਤੱਕ ਕੋਈ ਕੰਮ ਹੈ। ਜਦੋਂ ਅਜੇ ਮੈਨੇਜਰ ਨੂੰ ਜਾ ਕੇ ਦੱਸਦਾ ਹੈ ਕਿ ਰੇਸ਼ਮ ਸਿੰਘ ਤੁਹਾਨੂੰ ਮਿਲਣਾ ਚਾਹੁੰਦਾ ਹੈ, ਤਾਂ ਮੈਨੇਜਰ ਕਹਿੰਦਾ ਹੈ ਕਿ ਮੈਨੂੰ ਪਤਾ ਹੈ, ਮੈਂ ਹੀ ਉਸ ਨੂੰ ਵੇਟਿੰਗ ਏਰੀਆ ਵਿੱਚ ਬੈਠਣ ਲਈ ਕਿਹਾ ਹੈ। ਉਹ ਅਜੇ ਨੂੰ ਕੋਈ ਹੋਰ ਕੰਮ ਦੇ ਕੇ ਉੱਥੋਂ ਭਜਾ ਦਿੰਦਾ ਹੈ। ਹੁਣ ਰੇਸ਼ਮ ਸਿੰਘ ਨੂੰ ਉੱਥੇ ਬੈਠੇ ਹੋਏ ਨੂੰ 3 ਘੰਟੇ ਹੋ ਗਏ ਸਨ। 3 ਘੰਟਿਆਂ ਤੱਕ ਤਾਂ ਉਹ ਸ਼ਾਂਤੀ ਨਾਲ ਬੈਠਾ ਰਹਿੰਦਾ ਹੈ, ਪਰ ਹੁਣ ਉਹਦੇ ਤੋਂ ਇਹ ਗੱਲ ਸਹਿਣ ਨਹੀਂ ਹੁੰਦੀ। ਉਹ ਖੜ੍ਹਾ ਹੋ ਕੇ ਮੈਨੇਜਰ ਦੇ ਕੈਬਨ ਵੱਲ ਜਾਣ ਲੱਗਦਾ ਹੈ। ਕੈਮਰੇ ਵਿੱਚ ਮੈਨੇਜਰ ਉਹਨੂੰ ਦੇਖ ਰਿਹਾ ਸੀ। ਇਸ ਤੋਂ ਪਹਿਲਾਂ ਕਿ ਉਹ ਕੈਬਨ 'ਚ ਆਉਂਦਾ, ਮੈਨੇਜਰ ਬਾਹਰ ਨਿਕਲ ਜਾਂਦਾ ਹੈ ਤੇ ਕਹਿੰਦਾ ਹੈ, "ਦੱਸੋ ਬਾਬਾ ਜੀ, ਤੁਹਾਨੂੰ ਕੀ ਕੰਮ ਹੈ?" ਰੇਸ਼ਮ ਸਿੰਘ ਆਪਣਾ ਲਿਫਾਫਾ ਉਹਦੇ ਵੱਲ ਕਰਦਾ ਹੈ ਤੇ ਕਹਿੰਦਾ ਹੈ ਕਿ ਮੇਰੇ ਬੈਂਕ ਦੀ ਸਟੇਟਮੈਂਟ ਇਸ ਵਿੱਚ ਹੈ, ਦੇਖੋ ਮੇਰੇ ਬੈਂਕ ਖਾਤੇ ਤੋਂ ਕੋਈ ਵੀ ਲੈਣ ਦੇਣ ਨਹੀਂ ਹੋ ਰਿਹਾ ਹੈ। ਤੁਸੀਂ ਚੈੱਕ ਕਰਕੇ ਦੱਸੋ ਗੜਬੜ ਕਿੱਥੇ ਹੈ? ਮੈਨੇਜਰ ਉਹਦੇ ਵੱਲ ਦੇਖ ਕੇ ਕਹਿੰਦਾ ਹੈ ਕਿ ਬਾਬਾ ਜੀ, ਜਦੋਂ ਬੈਂਕ ਦੇ ਖਾਤੇ 'ਚ ਪੈਸੇ ਨਾ ਹੋਣ ਤਾਂ ਉਦੋਂ ਲੈਣ ਦੇਣ ਰੁਕ ਜਾਂਦੀ ਹੈ। ਹੋ ਸਕਦਾ ਹੈ ਤੁਸੀਂ ਵੀ ਆਪਣੇ ਖਾਤੇ ਵਿੱਚ ਪੈਸੇ ਜਮ੍ਹਾਂ ਨਾ ਕਰਵਾਏ ਹੋਣ। ਰੇਸ਼ਮ ਸਿੰਘ ਮੈਨੇਜਰ ਨੂੰ ਕਹਿੰਦੇ ਹਨ ਕਿ ਤੁਸੀਂ ਪਹਿਲਾਂ ਚੈੱਕ ਤਾਂ ਕਰ ਲਵੋ, ਫਿਰ ਹੀ ਮੈਨੂੰ ਦੱਸਿਓ ਕੀ ਗੜਬੜ ਹੈ। ਤੁਸੀਂ ਬਿਨਾਂ ਚੈੱਕ ਕੀਤੇ ਕਿਵੇਂ ਦੱਸ ਸਕਦੇ ਹੋ? ਤਾਂ ਮੈਨੇਜਰ ਹੱਸਦਾ ਹੋਇਆ ਕਹਿੰਦਾ ਹੈ, ਬਾਬਾ ਜੀ, ਇਸ ਗੱਲ ਦਾ ਮੈਨੂੰ ਸਾਲਾਂ ਤੋਂ ਤਜਰਬਾ ਹੈ। ਮੈਂ ਸ਼ਕਲ ਦੇਖ ਕੇ ਹੀ ਦੱਸ ਦਿੰਦਾ ਹਾਂ ਕਿ ਬੰਦੇ ਦੇ ਖਾਤੇ 'ਚ ਪੈਸੇ ਹੈ ਜਾਂ ਨਹੀਂ। ਤੁਸੀਂ ਇੱਥੋਂ ਚਲੇ ਜਾਓ, ਸਾਰੇ ਲੋਕ ਤੁਹਾਡੇ ਵੱਲ ਵੇਖ ਰਹੇ ਹਨ। ਇਸ ਗੱਲ ਦਾ ਬੈਂਕ 'ਤੇ ਬੁਰਾ ਪ੍ਰਭਾਵ ਪੈਂਦਾ ਹੈ। ਇਹ ਸਭ ਸੁਣ ਕੇ ਰੇਸ਼ਮ ਸਿੰਘ ਕਹਿੰਦੇ ਹਨ ਕਿ ਮੈਂ ਤਾਂ ਚਲਿਆ ਜਾਵਾਂਗਾ, ਪਰ ਤੂੰ ਜੋ ਕਹਿ ਰਿਹਾ ਹੈ ਤੈਨੂੰ ਇਹਦਾ ਪਰਿਣਾਮ ਭੁਗਤਣਾ ਪਵੇਗਾ। ਇੱਕ ਵਾਰ ਮੇਰੇ ਖਾਤੇ ਦੀ ਸਟੇਟਮੈਂਟ ਨੂੰ ਚੈੱਕ ਜ਼ਰੂਰ ਕਰ ਲਵੀਂ। ਇਹ ਕਹਿ ਕੇ ਰੇਸ਼ਮ ਸਿੰਘ ਬੈਂਕ ਵਿੱਚੋਂ ਚਲਾ ਜਾਂਦਾ ਹੈ। ਉਹ ਆਪਣਾ ਲਿਫਾਫਾ ਉੱਥੇ ਹੀ ਮੈਨੇਜਰ ਦੇ ਮੇਜ਼ 'ਤੇ ਰੱਖ ਜਾਂਦਾ ਹੈ। ਮੈਨੇਜਰ ਨੂੰ ਇਹ ਗੱਲ ਸੁਣ ਕੇ ਡਰ ਤਾਂ ਲੱਗਦਾ ਹੈ, ਪਰ ਉਹ ਇਸ ਗੱਲ ਨੂੰ ਅਣਸੁਣਿਆ ਕਰਕੇ ਆਪਣੇ ਹੀ ਕੰਮ ਵਿੱਚ ਲੱਗ ਜਾਂਦਾ ਹੈ। ਥੋੜ੍ਹੇ ਚਿਰ ਬਾਅਦ ਮੈਨੇਜਰ ਅਜੇ ਨੂੰ ਉਸ ਬਜ਼ੁਰਗ ਆਦਮੀ ਦੇ ਖਾਤੇ ਨੂੰ ਦੇਖਣ ਲਈ ਕਹਿੰਦਾ ਹੈ। ਜਦੋਂ ਅਜੇ ਆਪਣੇ ਕੰਪਿਊਟਰ ਵਿੱਚੋਂ ਉਹ ਖਾਤਾ ਲੱਭਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਹ ਵੇਖ ਕੇ ਹੈਰਾਨ ਰਹਿ ਜਾਂਦਾ ਹੈ ਕਿ ਇਹ ਬਜ਼ੁਰਗ ਆਦਮੀ ਤਾਂ ਇੱਕ ਤਰ੍ਹਾਂ ਨਾਲ ਬੈਂਕ ਦਾ ਮਾਲਕ ਸੀ, ਕਿਉਂਕਿ ਬੈਂਕ ਦੇ 60% ਸ਼ੇਅਰ ਇਸ ਬਜ਼ੁਰਗ ਆਦਮੀ ਨੇ ਖਰੀਦੇ ਹੋਏ ਸਨ। ਅਜੇ ਉਸ ਰਿਪੋਰਟ ਦੀ ਇੱਕ ਕਾਪੀ ਕੱਢਦਾ ਹੈ ਤੇ ਮੈਨੇਜਰ ਕੋਲ ਚਲਾ ਜਾਂਦਾ ਹੈ। ਮੈਨੇਜਰ ਜੋ ਕਿ ਇੱਕ ਅਮੀਰ ਕਸਟਮਰ ਨੂੰ ਅਟੈਂਡ ਕਰ ਰਿਹਾ ਹੁੰਦਾ ਹੈ। ਮੈਨੇਜਰ ਅਜੇ ਨੂੰ ਪੁੱਛਦਾ ਹੈ ਕਿ ਕੀ ਕੰਮ ਹੈ, ਤਾਂ ਅਜੇ ਦੱਸਦਾ ਹੈ ਕਿ ਉਹ ਜੋ ਰੇਸ਼ਮ ਸਿੰਘ ਬਜ਼ੁਰਗ ਆਇਆ ਸੀ, ਮੈਂ ਉਹਦੇ ਖਾਤੇ ਨੂੰ ਚੰਗੀ ਤਰ੍ਹਾਂ ਦੇਖ ਲਿਆ ਹੈ ਤੇ ਇਹ ਰਿਪੋਰਟ ਤੁਹਾਨੂੰ ਦਿਖਾਉਣ ਲਈ ਆਇਆ ਹਾਂ। ਇਹ ਸੁਣ ਕੇ ਮੈਨੇਜਰ ਕਹਿੰਦਾ ਹੈ, ਇਹੋ ਜਿਹੇ ਲੋਕਾਂ ਲਈ ਮੇਰੇ ਕੋਲ ਬਿਲਕੁਲ ਵੀ ਸਮਾਂ ਨਹੀਂ, ਤੂੰ ਇੱਥੋਂ ਲੈ ਜਾ। ਹੁਣ ਅਜੇ ਉਹ ਰਿਪੋਰਟ ਨੂੰ ਇੱਥੋਂ ਲੈ ਜਾਂਦਾ ਹੈ ਤੇ ਆਪਣਾ ਕੰਮ ਕਰਨ ਲੱਗ ਜਾਂਦਾ ਹੈ। ਅਗਲੇ ਦਿਨ ਫੇਰ ਰੇਸ਼ਮ ਸਿੰਘ ਬੈਂਕ ਵਿੱਚ ਆਉਂਦਾ ਹੈ। ਅੱਜ ਉਹਦੇ ਨਾਲ ਇੱਕ ਸੂਟ ਬੂਟ ਵਾਲਾ ਵਿਅਕਤੀ ਵੀ ਸੀ। ਉਹ ਸਿੱਧੇ ਮੈਨੇਜਰ ਦੇ ਕੈਬਨ ਵਿੱਚ ਜਾਂਦੇ ਹਨ। ਉੱਥੇ ਜਾ ਕੇ ਕਹਿੰਦੇ ਹਨ, ਤੂੰ ਜੋ ਕੱਲ੍ਹ ਮੇਰੇ ਨਾਲ ਕੀਤਾ ਉਹ ਬਿਲਕੁਲ ਵੀ ਮਾਫ਼ੀ ਦੇ ਲਾਇਕ ਨਹੀਂ, ਹੁਣ ਆਪਣੀ ਸਜ਼ਾ ਭੁਗਤਣ ਲਈ ਤਿਆਰ ਹੋ ਜਾ। ਰੇਸ਼ਮ ਸਿੰਘ ਮੈਨੇਜਰ ਨੂੰ ਕਹਿੰਦੇ ਨੇ ਕਿ ਤੈਨੂੰ ਮੈਨੇਜਰ ਦੇ ਪਦ ਤੋਂ ਹਟਾਇਆ ਜਾਂਦਾ ਹੈ ਤੇ ਤੇਰੀ ਥਾਂ 'ਤੇ ਅਜੇ ਨੂੰ ਮੈਨੇਜਰ ਬਣਾਇਆ ਜਾਂਦਾ ਹੈ। ਇਹ ਸੁਣ ਕੇ ਮੈਨੇਜਰ ਗੁੱਸੇ ਵਿੱਚ ਕਹਿੰਦਾ ਹੈ, ਤੁਸੀਂ ਹੁੰਦੇ ਕੌਣ ਹੋ ਮੈਨੂੰ ਇਸ ਤਰ੍ਹਾਂ ਕਹਿਣ ਵਾਲੇ? ਰੇਸ਼ਮ ਸਿੰਘ ਉਸ ਨੂੰ ਦੱਸਦਾ ਹੋਇਆ ਕਹਿੰਦਾ ਹੈ ਕਿ ਮੇਰੇ ਕੋਲ ਬੈਂਕ ਦੇ 60% ਸ਼ੇਅਰ ਹਨ, ਜੇ ਮੈਂ ਚਾਹਾਂ ਤਾਂ ਤੈਨੂੰ ਹਟਾ ਸਕਦਾ ਹਾਂ। ਇਸ ਤੋਂ ਬਾਅਦ ਉਹ ਵਿਅਕਤੀ ਜੋ ਰੇਸ਼ਮ ਸਿੰਘ ਨਾਲ ਆਇਆ ਸੀ, ਆਪਣਾ ਬਰੀਫਕੇਸ ਖੋਲ੍ਹਦਾ ਹੈ ਤੇ ਉਹਦੇ ਵਿੱਚੋਂ ਇੱਕ ਡਾਕੂਮੈਂਟ ਕੱਢਦਾ ਹੈ, ਜਿਹੜਾ ਕਿ ਅਜੇ ਦੀ ਪ੍ਰਮੋਸ਼ਨ ਦਾ ਸੀ। ਉਹ ਇੱਕ ਹੋਰ ਡਾਕੂਮੈਂਟ ਕੱਢਦਾ ਹੈ ਤੇ ਮੈਨੇਜਰ ਨੂੰ ਦਿੰਦਾ ਹੋਇਆ ਕਹਿੰਦਾ ਹੈ ਕਿ ਜੇ ਤੂੰ ਫੀਲਡ ਵਿੱਚ ਕੰਮ ਕਰਨਾ ਹੈ ਤਾਂ ਕਰ ਸਕਦਾ ਹੈ, ਪਰ ਹੁਣ ਤੂੰ ਮੈਨੇਜਰ ਨਹੀਂ ਰਿਹਾ। ਇਹ ਗੱਲ ਸੁਣ ਕੇ ਮੈਨੇਜਰ ਦੇ ਪਸੀਨੇ ਛੁੱਟ ਜਾਂਦੇ ਹਨ ਤੇ ਉਹ ਆਪਣੀ ਕੱਲ੍ਹ ਵਾਲੀ ਗਲਤੀ ਲਈ ਮੁਆਫ਼ੀ ਮੰਗਣ ਲੱਗਦਾ ਹੈ। ਰੇਸ਼ਮ ਸਿੰਘ ਉਸ ਨੂੰ ਕਹਿੰਦੇ ਹਨ ਕਿ ਤੈਨੂੰ ਮਾਫ਼ ਨਹੀਂ ਕਰ ਸਕਦੇ, ਕਿਉਂਕਿ ਜੋ ਗਲਤੀ ਤੂੰ ਕੱਲ੍ਹ ਕੀਤੀ ਹੈ ਉਸ ਬੈਂਕ ਦੀ ਪਾਲਿਸੀ ਦੇ ਖਿਲਾਫ਼ ਹੈ। ਮੇਰੇ ਬੈਂਕ ਵਿੱਚ ਅਮੀਰ ਜਾਂ ਗਰੀਬ ਕਿਸੇ ਨਾਲ ਕੋਈ ਭੇਦਭਾਵ ਨਹੀਂ ਕੀਤਾ ਜਾ ਸਕਦਾ। ਰੇਸ਼ਮ ਸਿੰਘ ਕਹਿੰਦੇ ਨੇ ਕਿ ਮੈਂ ਤਾਂ ਤੇਰੇ ਉੱਤੇ ਰਹਿਮ ਕਰ ਰਿਹਾ ਹਾਂ, ਜੋ ਤੈਨੂੰ ਅਜੇ ਵੀ ਬੈਂਕ ਵਿੱਚ ਕੰਮ ਦੇ ਰਿਹਾ ਹਾਂ, ਨਹੀਂ ਜੇ ਮੈਂ ਚਾਹਾਂ ਤਾਂ ਤੈਨੂੰ ਬੈਂਕ ਵਿੱਚੋਂ ਕੱਢ ਵੀ ਸਕਦਾ ਹਾਂ। ਉਹ ਸੰਦੀਪ ਨੂੰ ਕਹਿੰਦੇ ਹਨ ਕਿ ਮੈਂ ਤੇਰੀ ਪਹਿਲੀ ਗਲਤੀ ਸਮਝ ਕੇ ਤੈਨੂੰ ਮੁਆਫ਼ ਕਰ ਰਿਹਾ ਹਾਂ।
ਅੱਗੇ ਤੋਂ ਕੋਈ ਵੀ ਗਾਹਕ ਬੈਂਕ ਵਿੱਚ ਆਉਂਦਾ ਹੈ ਤਾਂ ਉਸ ਨੂੰ ਉਹਦੇ ਕੱਪੜਿਆਂ ਤੋਂ ਜੱਜ ਨਹੀਂ ਕਰਨਾ। ਸੰਦੀਪ ਹੱਥ ਜੋੜ ਕੇ ਉਹਨਾਂ ਤੋਂ ਮੁਆਫ਼ੀ ਮੰਗਦੀ ਹੈ। ਹੁਣ ਰੇਸ਼ਮ ਸਿੰਘ ਉਸ ਵਿਅਕਤੀ ਨਾਲ ਬੈਂਕ ਵਿੱਚੋਂ ਜਾਣ ਲੱਗਦੇ ਹਨ ਤੇ ਕਹਿ ਕੇ ਜਾਂਦੇ ਹਨ ਕਿ ਅੱਗੇ ਤੋਂ ਇਸ ਗੱਲ ਦਾ ਖਾਸ ਧਿਆਨ ਰੱਖਣਾ ਹੈ, ਮੈਂ ਵਿੱਚ-ਵਿੱਚ ਦੀ ਚੈਕਿੰਗ ਲਈ ਆਪਣੇ ਬੰਦੇ ਭੇਜਦਾ ਰਵਾਂਗਾ। ਇਹ ਕਹਿ ਕੇ ਉਹ ਉੱਥੋਂ ਚਲੇ ਜਾਂਦੇ ਹਨ। ਹੁਣ ਬੈਂਕ ਦਾ ਪੂਰਾ ਸਟਾਫ ਇਸ ਬਾਰੇ ਗੱਲ ਕਰ ਰਿਹਾ ਸੀ ਤੇ ਸੋਚਦਾ ਹੈ ਕਿ ਹੁਣ ਚੰਗੀ ਤਰ੍ਹਾਂ ਕੰਮ ਕਰਨਾ ਪਵੇਗਾ, ਕਿਤੇ ਅਗਲੀ ਵਾਰ ਉਹਨਾਂ ਦਾ ਨੰਬਰ ਨਾ ਆ ਜਾਵੇ। ਇਸ ਗੱਲ ਨੂੰ ਸੋਚ ਕੇ ਹੁਣ ਸਾਰਾ ਬੈਂਕ ਚੰਗੀ ਤਰ੍ਹਾਂ ਕੰਮ ਕਰਨ ਲੱਗਦਾ ਹੈ। ਇਹ ਸੀ ਜੀ ਅੱਜ ਦੀ ਕਹਾਣੀ। ਜੇ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ। ਇਸ ਕਹਾਣੀ ਨੂੰ ਸੁਣਾਉਣ ਦਾ ਉਦੇਸ਼ ਕਿਸੇ ਨੂੰ ਪਰੇਸ਼ਾਨ ਕਰਨਾ ਨਹੀਂ ਹੈ। ਮਿਲਦੇ ਹਾਂ ਕੱਲ੍ਹ ਕਿਸੇ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।